ਬੇਹੱਦ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਪੰਜਾਬੀ ਫ਼ਿਲਮ ਜਗਤ ਨੂੰ ਜਿਹੜਾ ਵੱਡਾ ਸਦਮਾ ਲੱਗ ਚੁੱਕਿਆ। ਨਾਮੀ ਅਦਾਕਾਰ ਮੁਕੁਲ ਦੇਵ ਨੇ ਜਿਹੜੇ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। 54 ਸਾਲ ਦੀ ਉਮਰ ਦੇ ਵਿੱਚ ਮੁਕੁਲ ਦੇਵ ਉਹਨਾਂ ਦੇ ਵੱਲੋਂ ਆਖਰੀ ਸਾਹ ਲਏ ਗਏ ਨੇ। ਜੀ ਹਾਂ, ਮੁਕੁਲ ਦੇਵ ਉਹੀ ਅਦਾਕਾਰ ਨੇ ਜਿਨ੍ਹਾਂ ਦੇ ਵੱਲੋਂ ਸ਼ਰੀਕ ਫਿਲਮ ਦੇ ਵਿੱਚ, ਪੰਜਾਬੀ ਫਿਲਮ ਦੇ ਵਿੱਚ ਬਾ ਕਮਾਲ ਅਦਾਕਾਰੀ ਕੀਤੀ ਜਾਂਦੀ ਹੈ, ਜਿਹੜਾ ਉਹਨਾਂ ਦੇ ਵੱਲੋਂ ਵਿਲਨ ਦਾ ਕਿਰਦਾਰ ਕੀਤਾ ਜਾਂਦਾ। ਕਿਸ ਤਰੀਕੇ ਜਿਹੜਾ ਜਿੰਮੀ ਸ਼ੇਰਗਿੱਲ ਉਹਨਾਂ ਦੇ ਵੱਲੋਂ ਉਹਨਾਂ ਦੇ ਉਲਟ ਜਿਹੜਾ ਪੈਰਲਲ ਫਿਲਮ ਦੇ ਵਿੱਚ ਕਿਰਦਾਰ ਕੀਤਾ ਜਾਂਦਾ, ਪਰ ਜਿਹੜਾ ਜੋ ਮੁਕੁਲ ਦੇਵ ਨੇ ਉਹਨਾਂ ਦੇ ਵੱਲੋਂ ਸ਼ਰੀਕ ਦਾ ਕਿਰਦਾਰ ਕੀਤਾ ਜਾਂਦਾ, ਉਹਨਾਂ ਦੇ ਸ਼ਰੀਕ ਦਾ, ਪਰ ਉਸ ਅਦਾਕਾਰੀ ਨੇ ਜਿਹੜਾ ਲੋਕਾਂ ਨੂੰ ਜਿਹੜਾ ਬਾ ਕਮਾਲ ਕੀਲ ਕੇ ਰੱਖ ਦਿੱਤਾ। ਲੋਕ ਬੰਨੇ ਜਾਂਦੇ ਸੀ ਸਿਨੇਮਿਆਂ ਦੇ ਵਿੱਚ, ਪਰ ਮੁਕੁਲ ਦੇਵ ਨੇ ਜਿਹੜੇ ਇਸ ਦੁਨੀਆ ਨੂੰ ਅਲਵਿਦਾ ਆਖ ਚੁੱਕੇ ਨੇ। 54 ਸਾਲ ਦੀ ਉਮਰ ਦੇ ਵਿੱਚ ਮੁਕੁਲ ਦੇਵ ਉਹਨਾਂ ਦੇ ਵੱਲੋਂ ਆਖਰੀ ਸਾਹ ਲੈ ਗਏ ਨੇ। ਲੰਬੇ ਸਮੇਂ ਤੋਂ ਦੱਸਿਆ ਜਾ ਰਿਹਾ ਕਿ ਕਿਸੇ ਬਿਮਾਰੀ ਤੋਂ ਪੀੜਤ ਚੱਲ ਰਹੇ ਸੀ, ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਪਰ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਵੱਲੋਂ ਬਾਲੀਵੁੱਡ ਦੇ ਵਿੱਚ ਵੀ ਜਿਹੜਾ ਕਈ ਫਿਲਮਾਂ ਦੇ ਵਿੱਚ ਅਦਾਕਾਰੀ ਕਰ ਚੁੱਕੇ ਨੇ, ਜਿਸ ਦੇ ਵਿੱਚ ਕਿ ਜੈ ਹੋ, ਸ਼ਰੀਕ ਜਿਹੜੀ ਪੰਜਾਬੀ ਜਿਹੜੀ ਇੰਡਸਟਰੀ ਦੀ ਫਿਲਮ ਆ, ਤੇ ਉਸ ਤੋਂ ਬਾਅਦ ਬਾਲੀਵੁੱਡ ਦੀ ਸਨ ਆਫ ਸਰਦਾਰ ਫਿਲਮ ਦੇ ਵਿੱਚ ਜਿਹੜਾ ਕਿਸ ਤਰੀਕੇ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਫਿਲਮ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜਾ ਅਜੇ ਦੇਵਗਨ ਉਹਨਾਂ ਦੇ ਨਾਲ ਕਿਰਦਾਰ ਕੀਤੇ ਜਾਂਦੇ ਨੇ, ਤੇ ਉਸ ਤੋਂ ਬਾਅਦ ਫਿਰ ਜਿਹੜਾ ਸੰਜੇ ਦੱਤ ਨਾਮੀ ਕਿਰਦਾਰਾਂ ਦੇ ਨਾਲ ਜਾਣੀ ਕਿ ਉਹਨਾਂ ਦੇ ਵੱਲੋਂ ਜਿਹੜੀਆਂ ਫਿਲਮਾਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਹਿੱਟ ਫਿਲਮਾਂ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਕਿ ਭਾਵੇਂ ਜੈ ਹੋਵੇ ਜਾਂ ਫਿਰ ਸਨ ਆਫ ਸਰਦਾਰ ਹੋਵੇ, ਸਾਰੀਆਂ ਹਿੱਟ ਫਿਲਮਾਂ ਦੇ ਵਿੱਚ ਜਿਹੜਾ ਇਹਨਾਂ ਦੇ ਵੱਲੋਂ ਜਿਹੜਾ ਮੁਕੁਲ ਦੇਵ ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ। ਪਰ ਇਹ ਸਭ ਦੇ ਵਿਚਾਲੇ ਬੇਹੱਦ ਮੰਦਭਾਗੀ ਖਬਰ ਪੰਜਾਬੀ ਇੰਡਸਟਰੀ ਨੂੰ ਲੈ ਕੇ ਨਿਕਲ ਕੇ ਸਾਹਮਣੇ ਆ ਰਹੀ ਹੈ, ਮੁਕੁਲ ਦੇਵ ਉਹਨਾਂ ਦੇ ਫੈਨਸ ਨੂੰ ਲੈ ਕੇ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਲੰਬੇ ਸਮੇਂ ਤੋਂ ਫਿਲਹਾਲ ਜਿਹੜੇ ਇਸੇ ਕਰਕੇ ਫਿਲਮਾਂ ਦੇ ਵਿੱਚ ਨਹੀਂ ਆ ਰਹੇ ਸੀ, ਕਿਉਂਕਿ ਕਿਸੇ ਬਿਮਾਰੀ ਤੋਂ ਜਿਹੜਾ ਪੀੜਤ ਸੀ ਮੁਕੁਲ ਦੇਵ, ਪਰ ਉਹ ਜਿਹੜਾ ਅੱਜ 54 ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲੈ ਚੁੱਕੇ ਨੇ। ਪੰਜਾਬੀ ਫ਼ਿਲਮ ਜਗਤ ਦੇ ਵਿੱਚ ਵੱਡਾ ਘਾਟਾ ਪੈ ਚੁੱਕਿਆ, ਕਿਉਂਕਿ ਮੁਕੁਲ ਦੇਵ ਉਹ ਕਿਰਦਾਰ ਸੀ, ਭਾਵੇਂ ਉਹ ਵਿਲਨ ਦਾ ਕਿਰਦਾਰ ਕਰਦੇ ਸੀ ਅਕਸਰ ਫਿਲਮਾਂ ਦੇ ਵਿੱਚ, ਪਰ ਜਿਹੜਾ ਲੋਕਾਂ ਨੂੰ ਉਹਨਾਂ ਦਾ ਜਿਹੜਾ ਕਿਰਦਾਰ ਆ ਹੀਰੋ ਦੇ ਮੁਕਾਬਲੇ ਬਾ ਕਮਾਲ ਲੱਗਦਾ ਸੀ, ਕਿਉਂਕਿ ਪੰਜਾਬੀ ਇੰਡਸਟਰੀ ਦੀ ਹਿੱਟ ਫਿਲਮ ਜਿਹੜੀ ਜਿੰਮੀ ਸ਼ੇਰਗਿੱਲ ਉਹਨਾਂ ਦੀ ਫਿਲਮ ਸੀ, ਜਿਸ ਦੇ ਵਿੱਚ ਕਿ ਮੁਕੁਲ ਦੇਵ ਉਹਨਾਂ ਦੇ ਵੱਲੋਂ ਜਿਹੜਾ ਵਿਲਨ ਦਾ, ਉਹਨਾਂ ਦੇ ਜਿਹੜਾ ਸ਼ਰੀਕ ਦਾ ਕਿਰਦਾਰ ਕੀਤਾ ਜਾਂਦਾ, ਉਸ ਕਿਰਦਾਰ ਨੂੰ ਵਿੱਚ ਮੁਕੁਲ ਦੇਵ ਉਹਨਾਂ ਨੂੰ ਜਿਹੜਾ ਪੰਜਾਬੀ ਲੋਕਾਂ ਨੇ ਜਾਂ ਪੰਜਾਬ ਤੋਂ ਬਾਹਰ ਦੇ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ, ਕਿਉਂਕਿ ਉਸ ਫਿਲਮ ਦੇ ਵਿੱਚ ਕਿਸ ਤਰੀਕੇ ਇੱਕ ਸ਼ਰੀਕ ਦਾ ਪਿੰਡ ਦੇ ਵਿੱਚ ਜੋ ਤਰੀਕਾ ਚੱਲਦੇ ਨੇ ਉਹ ਜਿਹਾ ਕਿਰਦਾਰ ਕੀਤਾ, ਲੋਕਾਂ ਨੂੰ ਜਿਹੜਾ ਹੂਬਹੂ ਪਸੰਦ ਆਇਆ। ਤੇ ਉਸ ਤੋਂ ਬਾਅਦ ਉਹ ਜਿਹੜੀਆਂ ਹਿੱਟ ਫਿਲਮਾਂ ਦੇ ਵਿੱਚ ਹੋਰ ਵੀ ਕੰਮ ਕਰ ਚੁੱਕੇ ਨੇ, ਜਿਸ ਦੇ ਵਿੱਚ ਕਿ ਬਾਲੀਵੁੱਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਾਲੀਵੁੱਡ ਦੇ ਵਿੱਚ ਸਨ ਆਫ ਸਰਦਾਰ, ਜੈ ਹੋ ਜਾਂ ਹੋਰ ਵੀ ਜਿਹੜੀਆਂ ਕਈ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ, ਜਾਣੀ ਕਿ ਨਾਮੀ ਅਦਾਕਾਰਾਂ ਦੇ ਨਾਲ ਹਿੱਟ ਫਿਲਮਾਂ ਦੇ ਵਿੱਚ ਮੁਕੁਲ ਦੇਵ ਹੋਣੀ ਜਿਹੜੇ ਕੰਮ ਕਰਦੇ ਰਹੇ ਨੇ। ਤਾਂ ਅੱਜ ਜਿਹੜਾ ਪੰਜਾਬੀ ਇੰਡਸਟਰੀ ਨੂੰ, ਬਾਲੀਵੁੱਡ ਇੰਡਸਟਰੀ ਨੂੰ ਵੱਡਾ ਸਦਮਾ ਲੱਗ ਚੁੱਕਿਆ, ਘਾਟਾ ਪੈ ਚੁੱਕਿਆ ਕਿ ਇੱਕ ਨਾਮੀ ਅਦਾਕਾਰ ਆ 54 ਸਾਲ ਦੀ ਉਮਰ ਦੇ ਵਿੱਚ ਕਿਸੇ ਬਿਮਾਰੀ ਤੋਂ ਪੀੜਤ ਸਨ, ਆਖਰੀ ਸਾਹ ਲੈ ਚੁੱਕੇ ਨੇ।